ਦੋਸਤੋ, ਲੋਕ ਭਲਾਈ ਵੈਲਫੇਅਰ ਸੁਸਾਇਟੀ ਜੋਗਾ ਵੱਲੋਂ ਇੱਕ ਚੰਗਾ ਉੱਦਮ ਕੀਤਾ ਜਾ ਰਿਹਾ ਹੈ। ਜੇ ਅੱਜ ਵਾਰਡ ਨੰਬਰ 10 ਦੇ ਵਿੱਚ ਜੋ ਸ਼ਮਸ਼ਾਨ ਘਾਟ ਹੈ, ਇਸ ਵਿੱਚ ਜੋ ਵਿਅਕਤੀ ਆਮ ਅੰਗੀਠਿਆਂ ਦੇ ਵਿੱਚ ਸਵਾਹ ਫੁੱਲ ਚੁਗਣ ਤੋਂ ਬਾਅਦ ਸਵਾਹ ਜਿਹੜੀ ਹੁੰਦੀ ਆ, ਉਹ ਵਿੱਚ ਹੀ ਛੱਡ ਜਾਂਦੇ ਨੇ। ਉਹ ਕਮੇਟੀ ਨੇ ਇੱਕ ਉਪਰਾਲਾ ਕੀਤਾ ਕਿ ਇਹਨਾਂ ਜੋ ਸਵਾਹ ਜਾਂ ਕੋਈ ਕੋਲੇ ਕੱਪੇ ਹੋਰ ਚੀਜ਼ਾਂ ਨੇਗੀਆਂ, ਉਹਨਾਂ ਨੂੰ ਚੱਕ ਕੇ ਆਪ ਧਰਤੀ ਵਿੱਚ ਦਫਨਾਉਣ ਲਈ ਸੇਵਾ ਸ਼ੁਰੂ ਕੀਤੀ ਹੈ, ਜੋ ਕਿ ਇਹ ਸੇਵਾ ਗੀ ਲੋਕ ਭਲਾਈ ਸੰਘਰਸ਼ ਕਮੇਟੀ ਵੱਲੋਂ ਚਲਾਈ ਜਾ ਰਹੀ ਹੈ। ਇਸ ਨੂੰ ਸਵਾਹ ਨੂੰ ਟੋਆ ਪੁੱਟ ਕੇ ਧਰਤੀ ਵਿੱਚ ਨੱਪਣ ਦਾ ਜੋ ਪ੍ਰੋਗਰਾਮ ਹੈ, ਉਹ ਉਲੀਕਿਆ ਹੋਇਆ ਸੀ, ਉਸ ਨੂੰ ਅੱਜ ਲੋਕ ਭਲਾਈ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਅਤੇ ਜੋ ਇਹ ਸਵਾਹ ਜਿਹੜੇ ਕਿ ਵਾਰਸ ਨੇ, ਉਹਨਾਂ ਨੂੰ ਆਪਣੇ ਲਗਭਗ ਵਾਹਣਾਂ ਵਿੱਚ ਦੱਬਣ ਦਾ ਸੁਨੇਹਾ ਦਿੱਤਾ ਜਾਂਦਾ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਮੇਟੀ ਦੇ ਮੈਂਬਰਾਂ ਵੱਲੋਂ ਜੋ ਸਾਫ਼ ਸਫਾਈ ਦਾ ਪ੍ਰੋਗਰਾਮ ਹੈ, ਉਹ ਚੱਲ ਰਿਹਾ ਹੈ। ਇਹ ਸਾਡੇ ਸੇਵਾਦਾਰ ਨੇ ਗੁਰਭੇਜ ਸਿੰਘ, ਮੌਕੇ ਦੇ MC, ਅਤੇ ਸਾਡੇ ਨਾਲ ਰਿਟਾਇਰ ਸਾਡੇ ਕਮੇਟੀ ਦੇ ਮੀਤ ਪ੍ਰਧਾਨ ਸਰਦਾਰ ਜਗਦੇਵ ਸਿੰਘ ਜੀ। ਇਹਨਾਂ ਵੱਲੋਂ ਇਹ ਉੱਦਮ ਆਰੰਭਿਆ ਹੋਇਆ ਹੈ। ਦਿਖਾਉਂਦਾ ਸਾਨੂੰ ਮੌਕੇ ਦੀਆਂ ਲਾਈਵ ਤਸਵੀਰਾਂ ਅਤੇ ਇਹਨਾਂ ਨੂੰ ਦੱਬ ਕੇ ਰਾਖ ਨੂੰ ਇਸ ਉੱਪਰ ਇੱਕ ਬੂਟਾ ਲਾਉਣ ਦਾ ਵੀ ਜੋ ਉਪਰਾਲਾ ਹੈ, ਉਹ ਵੀ ਵਿੱਢਿਆ ਹੋਇਆ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਬਣ ਸੀ ਵੀ ਉਹਦੀ ਲਾਉਂਦੇ, ਪਰ ਉੱਥੇ ਗਲਤ ਲੱਗਣਾ ਬਾਈ। ਬਣ ਦੇ ਦਿੱਤੇ ਨਾ।
ਕਿਹੜੇ ਬਣ?
ਬਣ ਮੰਗਾਈ ਸੀ ਬਲਦ ਵਾਲੇ ਬਣ ਕਰੀਮ ਦਾ।
ਕਹੀਂ ਉੱਥੇ ਰੱਖੇ ਨਹੀਂ।
ਠੀਕ ਹੈ ਜੀ, ਠੀਕ ਹੈ।
ਇਸ ਟੋਏ ਵਿੱਚ ਜੋ ਇਹ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ, ਇਸ ਟੋਏ ਵਿੱਚ ਜੋ ਆਪਣੀ ਰਾਖ ਸੀਗੀ, ਜੋ ਕਿ ਇਹ ਵਾਰਸਾਂ ਵੱਲੋਂ ਨੱਪੀ ਜਾਣੀ ਸੀ, ਇਸ ਨੂੰ ਸਾਡੀ ਕਮੇਟੀ ਵੱਲੋਂ ਹੀ ਦਫਨਾਇਆ ਗਿਆ ਤੇ ਇਸ ਉੱਪਰ ਇੱਕ ਬੂਟਾ ਲਾਉਣ ਦਾ ਵੀ ਪ੍ਰੋਗਰਾਮ ਰੱਖਿਆ ਗਿਆ। ਇਹ ਸਾਡੀ ਲੋਕ ਭਲਾਈ ਸੰਘਰਸ਼ ਕਮੇਟੀ ਹੈ ਦੇ ਮੈਂਬਰ ਨੇ, ਜੋ ਇਸ ਵਕਤ ਸੇਵਾ ਕਰ ਰਹੇ ਨੇ। ਆਓ ਤੁਹਾਨੂੰ ਮਿਲਾਉਂਦੇ ਆ ਸਾਡੀ ਕਮੇਟੀ ਦੇ ਮੀਤ ਪ੍ਰਧਾਨ ਨਾਲ। ਪ੍ਰਧਾਨ ਜੀ, ਜਿਹੜਾ ਇਹ ਕਾਰੋਬਾਰ ਵਿੱਢਿਆ ਹੈਗਾ, ਕੀ ਪ੍ਰੋਗਰਾਮ ਹੈ ਜੀ ਇਹ?
ਇਹ ਪ੍ਰੋਗਰਾਮ ਤਾਂ ਇਹ ਹੈ ਵੀ ਪਰਿਵਾਰ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਦੀਆਂ ਸਾਰੀਆਂ ਰਸਮਾਂ ਪੂਰੀਆਂ ਕਰਦਾ ਹੈ, ਜਦੋਂ ਕਿ ਸਾਡੇ ਨਾਲ ਅਲਵਿਦਾ ਹੋ ਕਹਿ ਕੇ ਤੁਰ ਜਾਂਦਾ ਹੈ। ਪਰ ਇੱਕ ਰਸਮ ਕਰਨੀ ਭੁੱਲ ਜਾਂਦਾ ਹੈ। ਉਹ ਰਸਮ ਅਸੀਂ ਸਿਰਫ ਯਾਦ ਕਰਵਾਉਣ ਵਾਸਤੇ ਇਸ ਕੰਮ ਨੂੰ ਆਪਣੇ ਹੱਥੀਂ ਲੈਤਾ ਹੈ। ਅਸੀਂ ਪਰਸੋਂ ਗੁਰੂ ਘਰ ਦੇ ਵਿੱਚ ਭੋਗ ਸੀ, ਮੈਂ ਉੱਥੇ ਵੀ ਸਾਡੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਸੀ ਕਿ ਜਿੱਥੇ ਅਸੀਂ ਇੰਨੀਆਂ ਰਸਮਾਂ ਕਰਦੇ ਹਾਂ, ਉੱਥੇ ਸਾਨੂੰ ਇਹ ਰਸਮ ਭੁੱਲਣਾ ਨਹੀਂ ਚਾਹੀਦਾ। ਇਹ ਰਸਮ ਬਹੁਤ ਜ਼ਰੂਰੀ ਹੈ ਤਾਂ ਕਿ ਇਹ ਵਾਤਾਵਰਨ ਨੂੰ ਸ਼ੁੱਧ ਕਰ ਸਕੇ। ਇਹਦੇ ਨਾਲ ਦੋ ਕਾਰਜ ਹੁੰਦੇ ਨੇ, ਇੱਕ ਤਾਂ ਪਰਿਵਾਰ ਦੀਆਂ ਰਸਮਾਂ ਪੂਰੀਆਂ ਹੁੰਦੀਆਂ ਨੇ, ਇੱਕ ਇਹ ਹੈ ਕਿ ਜਿੱਥੇ ਕਿਸੇ ਵੀ ਥਾਂ ਮਿਲਦੀ ਹੈ, ਭਾਵੇਂ ਆਪਣੇ ਘਰ ਦੇ ਵਿੱਚ, ਚਾਹੇ ਆਪਣੇ ਖੇਤ ਦੇ ਵਿੱਚ, ਜੇ ਕਿਤੇ ਵੀ ਕੋਈ ਥਾਂ ਨਹੀਂ ਤਾਂ ਸ਼ਮਸ਼ਾਨ ਘਾਟ ਦੇ ਵਿੱਚ ਆਪਣੀ ਰਾਖ ਮੋੜ ਕੇ ਇੱਥੇ ਇੱਕ ਬੂਟਾ ਲਾਇਆ ਜਾਵੇ ਤਾਂ ਕਿ ਸਾਡਾ ਵਾਤਾਵਰਨ ਵੀ ਸ਼ੁੱਧ ਹੋਵੇ ਤੇ ਰਸਮ ਵੀ ਪੂਰੀ ਹੋ ਸਕੇ। ਇਹ ਅਸੀਂ ਅੱਜ ਪਹਿਲੀ ਸ਼ੁਰੂਆਤ ਕੀਤੀ ਹੈ ਕਿ ਇਹ ਰਾਖ ਵੀ ਸਾਰੇ ਚੁੱਲ੍ਹਿਆਂ ਦੇ ਵਿੱਚੋਂ ਮੋੜੀ ਹੈ ਤੇ ਇੱਥੇ ਅਸੀਂ ਇੱਕ ਬਰੋਟਾ ਵੀ ਲਾ ਕੇ ਜਾਵਾਂਗੇ। ਇਹ ਮੇਰੀ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਰਸਮ ਆਪਦੇ ਆਪ ਕਰਿਆ ਕਰਨ, ਨਾ ਕਿ ਅਸੀਂ ਕਰੀਏ। ਇਹ ਤੁਹਾਡੀਆਂ ਆਪਣੀਆਂ ਰਸਮਾਂ ਨੇ। ਇੰਨਾ ਕੁਝ ਹੀ ਕਹਿੰਦਾ ਹੋਇਆ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਜਿਹੜੇ ਕਿ ਅੱਜ ਇਸ ਰਸਮ ਦੇ ਵਿੱਚ ਹਾਜ਼ਰੀ ਲਵਾਈ ਹੈ। ਤੇ ਬਾਲਟੀ ਲਿਆ ਸੀ ਪਾਣੀ ਦੀ, ਲਿਆਵਾਂ ਭਰ ਕੇ।
ਇਹ ਬੂਟਾ ਲਾਉਣ 10 ਨੰਬਰ ਵਾਰਡ ਦੇ ਸ਼ਮਸ਼ਾਨ ਘਾਟ ਵਿੱਚ ਨੇ। ਜੋ ਲੋਕ ਭਲਾਈ ਸੰਘਰਸ਼ ਕਮੇਟੀ ਦੇ ਵਰਕਰ ਨੇ, ਉਹ ਅੱਜ ਬੂਟਾ ਲਾ ਕੇ ਕੰਮ ਦੀ ਸ਼ੁਰੂਆਤ ਕਰਦੇ ਨੇ।
ਸੈੱਲ ਫੜੀ ਉਹਦਾ ਪਿਆ ਇੱਥੋਂ।
ਆਹ ਸੌਖਾ ਕੰਮ।